ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking channel ਦੇ ਵਿੱਚ। ਤੇ ਅੱਜ ਆਪਾਂ ਬ੍ਰੈਡ ਤੋਂ ਬਹੁਤ ਹੀ ਟੇਸਟੀ ਜੀ ਮਠਿਆਈ ਬਣਾ ਕੇ ਤਿਆਰ ਕਰਾਂਗੇ। ਤੇ ਉਹਦੇ ਲਈ ਪਹਿਲਾਂ ਆਪਾਂ 1 ਕੱਪ ਦੁੱਧ ਦਾ ਲਿਆ ਹੈ ਜੀ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਆ ਕਰੋ ਜੀ, ਆਪਣੀ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਹੁਣ ਆਪਾਂ ਅੱਧੀ ਕੁ ਕੌਲੀ ਦੁੱਧ ਦੇ ਵਿੱਚ ਪਾਤੀ ਹੈ ਜੀ ਮਿਲਕ ਪਾਊਡਰ ਦੀ ਤੇ ਥੋੜ੍ਹੀ ਜਿਹੀ ਆਪਾਂ ਪਾਈ ਹੈ ਖੰਡ। 2 ਕੁ ਵੱਡੇ ਚਮਚੇ ਆਪਾਂ ਖੰਡ ਦੇ ਪਾਤੇ ਤੇ ਆਪਾਂ ਹੁਣ ਇਹਨੂੰ ਦੁੱਧ ਨੂੰ ਕਾੜ ਲਾਂਗੇ ਜੀ। ਦੁੱਧ ਆਪਣਾ ਥੋੜ੍ਹਾ ਜਿਹਾ ਗਾੜਾ ਹੋ ਗਿਆ ਅੱਗੇ ਨਾਲੋਂ ਤੇ ਨਾਲ ਲੱਗਦਾ ਸੀਗਾ ਕੜਾਹੀ ਦੇ ਤਾਨੇ ਕਰਕੇ ਆਪਾਂ 2 ਚਮਚੇ ਇਹਦੇ ਵਿੱਚ ਦੇਸੀ ਘਿਓ ਦੇ ਪਾਤੇ ਆ। ਤੇ ਹੁਣ ਇਹਦੇ ਨਾਲ ਚਿਪਕਣੋਂ ਥੋੜ੍ਹਾ ਜਿਹਾ ਘੱਟ ਲੱਗਣ ਲੱਗ ਜੂਗਾ ਥੱਲੇ ਕੜਾਹੀ ਦੇ। ਤੇ ਇੱਧਰ ਆਪਾਂ ਚਾਸ਼ਨੀ ਬਣਾਉਣ ਲਈ ਧਰ ਦਿੰਦੇ ਹਾਂ ਜੀ ਧਾਮੇ ਦੇ ਵਿੱਚ। ਤੇ ਆਪਾਂ 2 ਚਮਚੇ, 2 ਕੌਲ ਆਪਾਂ ਇਲਾਇਚੀਆਂ ਲਈਆਂ ਕੁੱਟ ਕੇ ਤੇ ਅੱਧੀ ਕੌਲੀ ਆਪਾਂ ਲਈ ਹੈਗੀ ਪਾਣੀ ਦੀ ਤੇ ਅੱਧੀ ਕੁ ਕੌਲੀ ਆਪਾਂ ਲਈ ਆ ਖੰਡ ਦੀ ਜੀ। ਚਾਸ਼ਨੀ ਤੁਸੀਂ ਆਪਦੇ ਹਿਸਾਬ ਨਾਲ ਵੱਧ ਜਾਂ ਘੱਟ ਬਣਾ ਸਕਦੇ ਜਿੰਨੀ ਮਠਿਆਈ ਤੁਸੀਂ ਬਣਾਉਣੀ ਹੈ। ਤੇ ਆਪਣਾ ਦੁੱਧ ਸੀਗਾ ਜਿਹੜਾ ਉਹ ਵੀ ਬਿਲਕੁਲ ਖੋਆ ਬਣ ਗਿਆ, ਹੁਣ ਪੂਰਾ ਗਾੜਾ ਹੋ ਗਿਆ ਹੈ ਤੇ ਇਹਨੇ ਕੜਾਹੀ ਛੱਡਣੀ ਸ਼ੁਰੂ ਕਰਤੀ ਹੈ। ਜਿਹੜਾ ਕੜਾਹੀ ਦਾ ਆਪਣੇ ਦਾ ਥੱਲਾ ਇਹ ਬਿਲਕੁਲ ਸਾਫ਼ ਹੋ ਰਿਹਾ, ਇਹਦਾ ਮਤਲਬ ਇਹ ਬਣ ਗਿਆ ਪੂਰਾ। ਤੇ ਚਾਸ਼ਨੀ ਨੂੰ ਵੀ ਆਪਣੀ ਉਬਾਲਾ ਆ ਗਿਆ ਹੈ ਜੀ। ਤੇ ਹੁਣ ਆਪਾਂ ਇਹਨੂੰ ਕੱਢ ਕੇ ਨਾ ਥੱਲੇ ਰੱਖ ਦਿਆਂਗੇ ਕੌਲੀ ਦੇ ਵਿੱਚ ਪਾ ਕੇ ਤਾਂ ਕਿ ਇਹ ਠੰਡਾ ਹੋ ਜੇ। ਤੇ ਠੰਡਾ ਹੋ ਕੇ ਇਹਨੇ ਪੂਰਾ ਵਧੀਆ ਖੋਆ ਬਣ ਜਾਣਾ ਹੈ। ਤੇ ਹੁਣ ਆਪਾਂ ਬਰਾਊਨ ਬ੍ਰੈਡ ਲਏ ਆ ਜੀ ਤੇ ਇਹਨਾਂ ਦੀਆਂ ਕੰਨੀਆਂ ਜਿਹੜੀਆਂ ਆਪਾਂ ਸਾਰੀਆਂ ਲਾਹ ਦਿਆਂਗੇ ਬ੍ਰੈਡਾਂ ਦੀਆਂ ਤੇ ਵਿਚਾਲੜੇ ਵਾਲਾ ਭਾਗ ਹੀ ਬਸ ਆਪਾਂ ਰੱਖਾਂਗੇ, ਕੰਨੀਆਂ ਆਪਾਂ ਉਤਾਰ ਦਿਆਂਗੇ। ਤੇ ਹੁਣ ਆਪਾਂ ਇਸ ਬ੍ਰੈਡ ਨੂੰ 4 ਭਾਗਾਂ ਦੇ ਵਿੱਚ ਵੰਡ ਲਾਂਗੇ ਜੀ, ਕਰ ਦੇਣਾ ਕੱਟ ਲਾਂਗੇ 4 ਹਿੱਸਿਆਂ 'ਚ ਆਪਾਂ ਇਹਨਾਂ ਨੂੰ। ਇੱਕ ਬ੍ਰੈਡ ਦੀਆਂ 4 ਟਿੱਕੀਆਂ ਬਣਾ ਲਿਓ ਤੁਸੀਂ। ਤੇ ਆਪਾਂ ਸਾਰੀਆਂ ਟਿੱਕੀਆਂ ਬਣਾ ਕੇ ਤਿਆਰ ਕਰ ਲਈਆਂ ਜੀ ਬ੍ਰੈਡਾਂ ਤੋਂ। ਤੇ ਹੁਣ ਆਪਾਂ ਕੜਾਹੀ ਦੇ ਵਿੱਚ ਕਰਾਂਗੇ ਜੀ ਤੇਲ ਗਰਮ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਪਾਂ ਨੂੰ ਜਿਹੜੇ ਜਿਹੜੇ ਆਪਾਂ ਨੂੰ ਸਪੋਰਟ ਕਰਦੇ ਆ ਭੈਣ ਭਰਾ, ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ। ਤੇ ਇਸੇ ਤਰ੍ਹਾਂ ਆਪਾਂ ਨੂੰ ਸਪੋਰਟ ਕਰਦੇ ਰਹੋ ਜੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ ਆਪਣੀ recipe ਤੁਹਾਨੂੰ। ਤੇ ਹੁਣ ਆਪਾਂ ਜਿਹੜੀਆਂ ਟਿੱਕੀਆਂ ਕੱਟ ਕੇ ਰੱਖੀਆਂ ਸੀਗੀਆਂ ਬ੍ਰੈਡਾਂ ਦੀਆਂ, ਉਹਨਾਂ ਨੂੰ ਆਪਾਂ ਫਰਾਈ ਕਰ ਲਿਆ। ਬਰਾਊਨ ਹੋਣ ਤੱਕ ਇਹਨਾਂ ਨੂੰ ਆਪਾਂ ਫਰਾਈ ਕਰਾਂਗੇ। ਜਿੰਨਾ ਚਿਰ ਪੂਰੀਆਂ ਕ੍ਰਿਸਪੀ ਨਹੀਂ ਹੋ ਜਾਂਦੇ ਓਨਾ ਚਿਰ ਆਪਾਂ ਇਹਨਾਂ ਨੂੰ ਫਰਾਈ ਕਰਦੇ ਰਵਾਂਗੇ। ਤੇ ਇਸੇ ਤਰ੍ਹਾਂ ਆਪਾਂ ਸਾਰੇ ਬ੍ਰੈਡ ਸੀਗੇ ਜਿਹੜੇ ਆਪਾਂ ਉਹਨਾਂ ਨੂੰ ਫਰਾਈ ਕਰ ਲੈਣਾ ਹੈ ਬਰਾਊਨ ਹੋਣ ਤੱਕ।
ਪਹਿਲਾ ਪੂਰਾ ਆਪਾਂ ਕੱਢ ਕੇ ਰੱਖ ਲਿਆ ਤੇ ਆਪਣੀ ਚਾਸ਼ਨੀ ਸੀਗੀ ਜਿਹੜੀ, ਉਹ ਵੀ ਉਬਲਦੀ ਆ। ਤੇ ਹੁਣ ਆਪਾਂ ਜਿਹੜੇ ਬ੍ਰੈਡ ਫਰਾਈ ਕਰਕੇ ਰੱਖੇ ਸੀ, ਉਹਦੇ ਵਿੱਚ ਪਾ ਦਿਆਂਗੇ। ਬਾਹਲਾ ਚਿਰ ਨਹੀਂ ਆਪਾਂ ਇਹਨਾਂ ਨੂੰ ਰੱਖਣਾ ਵਿੱਚ, ਨਹੀਂ ਤਾਂ ਇਹ ਜ਼ਿਆਦਾ ਢਿੱਲੇ ਜਿਹੇ ਹੋ ਜਾਣਗੇ। ਬਸ ਠੀਕ ਠੀਕ ਜੇ ਡੁਬੋ ਡੁਬੋ ਕੇ ਇਹਨੂੰ 1-2 ਸੈਕਿੰਡਾਂ ਲਈ ਤੇ ਕੱਢ ਲੈਣਾ ਹੈ ਆਪਾਂ ਬਾਹਰ। ਤੇ ਹੁਣ ਆਪਾਂ ਜਿਹੜਾ ਖੋਆ ਬਣਾ ਕੇ ਰੱਖਿਆ ਸੀਗਾ, ਉਹ ਇੱਕ ਇੱਕ ਬ੍ਰੈਡ ਦੇ ਉੱਤੇ ਲਾ ਕੇ ਤੇ ਦੂਜੀ ਟਿੱਕੀ ਜਿਹੜੀ ਆਪਣੀ ਆ, ਉਹਨੂੰ ਉੱਤੇ ਆਪਾਂ ਰੱਖ ਦਿਆਂਗੇ। ਤਾਂ ਬਿਲਕੁਲ ਇਹ ਚਮਚਮਾਂ ਦੀ ਤਰ੍ਹਾਂ ਮਠਿਆਈ ਬਣ ਕੇ ਤਿਆਰ ਹੋਊਗੀ। ਤੇ ਬ੍ਰੈਡ ਤੁਸੀਂ ਬਾਹਲਾ ਚਿਰ ਨਾ ਵਿੱਚ ਰੱਖਿਓ, ਜਿਹੜੀਆਂ ਟਿੱਕੀਆਂ ਛੇਤੀ ਕੱਢ ਲਿਓ, ਨਹੀਂ ਤਾਂ ਇਹ ਬਾਹਲੀਆਂ ਢਿੱਲੀਆਂ ਜਿਹੀਆਂ ਹੋ ਜਾਣਗੀਆਂ। ਤੇ ਆਪਣੀ ਸਾਰੀ ਮਠਿਆਈ ਬਣ ਕੇ ਤਿਆਰ ਹੋ ਗਈ ਹੈ ਜੀ। ਤੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ ਤੇ ਆਪਾਂ ਨੂੰ ਦੱਸਿਓ ਵੀ ਕਿਹੋ ਜਿਹੀ ਲੱਗੀ ਹੈ ਤੁਹਾਨੂੰ recipe. ਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ recipe ਦੇ ਨਾਲ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।